ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਆਪਣੀ ਅੱਜ ਦੀ VITA ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਪਹੁੰਚੇ ਹਾਂ ਸੰਧੂ ਫਾਰਮ ਜਿੰਦੇ ਬਾਈ ਦੇ ਘਰ। ਅੱਜ ਵੀਰ ਨੇ ਚਾਰ ਨਗ ਪਾਉ ਕੀਤੇ ਨੇ। ਕੀ ਡਿਟੇਲ ਆ, ਕੀ ਪ੍ਰਾਈਸ, ਤੁਹਾਡਾ ਸ਼ੇਅਰ ਕਰ ਦਿੰਦੇ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਕਰ ਲਿਓ। ਦੋਸਤੋ, ਇੱਕ ਬੇਨਤੀ ਸਾਰਿਆਂ ਨੂੰ ਕਿ ਇੱਥੇ ਆਓ, ਇੱਕ ਡੰਗ ਦੋ ਡੰਗ ਦੀ ਚਵਾਈ ਖੁਦ ਕਰੋ, ਤਸੱਲੀ ਕਰੋ, ਫਿਰ ਪਸ਼ੂ ਖਰੀਦੋ। ਆਪਣਾ ਕੰਮ ਹੈ ਵੀਡੀਓ ਪਾਉਣ ਦਾ ਤੇ ਇੱਕ ਬਾਤ ਤੁਸੀਂ ਖੁਦ ਕਰਨੀ ਹੈ। ਤੇ ਜੋ ਵੀ ਵੀਡੀਓ ਵਿੱਚ ਰੇਟ ਦੱਸਿਆ ਹੁੰਦਾ ਵਾ, ਕੋਈ ਫਿਕਸ ਪ੍ਰਾਈਸ ਹੁੰਦਾ। ਇੱਥੇ ਆਓ, ਮਾਨਤਾਨ ਖੁੱਲ੍ਹਾ ਹੁੰਦਾ ਵਾ। ਆਓ ਹੁਣ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਕਰਮਾਂ ਵਾਲੇ ਕੀ ਡਿਟੇਲ ਹੈ, ਕੀ ਪ੍ਰਾਈਸ, ਕੀ ਮਿਲਕ ਕਿੰਨਾ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਵੀਰ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪਿੰਡ ਆਪਣਾ ਗਰਵਾਲੀ ਹੈ ਵੀਰ ਜੀ, ਪੁਰਾਣੇ ਤਰਨਤਾਰਨ ਰੋਡ ਤੇ।
ਪਿੰਡ ਚਾਟੀਵਿੰਡ ਨਹੀਂ ਆ?
ਹਾਂਜੀ, ਪਿੰਡ ਵੀਰ ਜੀ ਚਾਟੀਵਿੰਡ ਨਾਲ ਦੋ ਕਿਲੋਮੀਟਰ ਪੈ ਜਾਂਦਾ, ਹੱਦ ਚਾਟੀਵਿੰਡ ਦੀ ਹੈ।
ਤੇ ਅੱਜ ਆਪਣੇ ਕੋਲ ਕਿੰਨਾ ਕੁ ਵਿਕਾਊ ਆ?
ਆਪਣੇ ਕੋਲ ਤਿੰਨ ਹੈ ਵੀਰ ਜੀ।
ਤਿੰਨ।
ਹਾਂਜੀ।
ਤੇ ਆਹ ਜਿਹੜੀ ਇੱਕ ਨੰਬਰ ਗਾਂ ਵਾ ਕੀਟੇਲੇ ਦੀ?
ਇਹਦੇ ਕੋਲੇ ਆ ਵੀਰ ਜੀ ਦੁੱਧ ਕੋਈ ਹੋਊਗਾ ਅੱਠ ਕਿਲੋ ਹੋ ਜੇ, ਨੌਂ ਕਿਲੋ ਹੋ ਜੇ।
ਹਾਂਜੀ।
ਐ ਠੰਡੀ ਸੀਲ ਆ, ਲਾਗੂ ਹੋ ਕੇ ਮੇਰਾ ਵੀਰ ਵਿਖਾ ਦੇ।
ਤੇ ਵੀਰ ਜੀ, ਖੋਲੋ ਮਾੜਾ ਜਿਹਾ।
ਖੋਲ ਦਿੰਦੇ ਵੀਰ ਜੀ, ਤੋੜ
ਲਓ ਦੋਸਤੋ, ਥਣ ਲੇਵਾ ਨਿਖੜਵਾ ਥਣ ਆ ਤੇ ਮੁੱਠੀ ਵਾਲਾ ਥਣ ਜੇ, ਉੱਚਾ ਲੰਮਾ ਕੱਦ ਕਾਠ ਆ। ਖੋਲੋ ਵੀਰ ਜੀ, ਤੁਹਾਨੂੰ ਤੋੜ ਕੇ ਦਿਖਾ ਦਿੰਦੇ। ਸੋਹਣਾ ਬਾਡੀ ਸਟਰਕਚਰ ਆ ਤੇ ਫੇਸ ਕੁਆਲਿਟੀ ਵੇਖ ਲਓ।
ਬਹੁਤ ਵਧੀਆ ਵੀਰ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਤੇ ਬਾਈ, ਸੂਈ ਕਦੋਂ ਦੀ ਏ?
ਭਾਜੀ, ਮੁੱਲ ਦੀ ਚੀਜ਼ ਆ, ਆਪਾਂ ਕੋਈ ਗਰੰਟੀ ਨਹੀਂ ਦੇ ਸਕਦੇ।
ਹਾਂਜੀ ਹਾਂਜੀ।
ਹਾਂਜੀ, ਆਪਾਂ ਕਿਸੇ ਡੇਅਰੀ ਚੋਂ ਲਈ ਵੀਰੇ।
ਠੀਕ ਠੀਕ ਹੈ, ਲੈ ਲਿਓ। ਦੋਸਤੋ, ਦੇਖ ਲਓ ਅਡਰ ਤੇ ਮਿਲਕ ਵੈਨ ਦੇਖੋ ਕਿੱਡੀ ਮੋਟੀ ਲੱਗੀ ਆ, ਪਾਈਪ ਪਾਈਪ ਹੀ ਲੱਗਾ ਕੇ। ਨਿਖੜਵਾ ਥਣ ਆ, ਥਣ ਮੁੱਠੀ ਵਾਲਾ ਜੇ।
ਉਹਨੂੰ ਪੰਜ ਸੌ ਰੁਪਇਆ ਦੇ ਕੇ ਆ ਮੰਮੀ ਕੋਲ।
ਉਹਨੂੰ ਰੋਕੀ, ਇੱਥੇ ਮੈਂ ਆਇਆ।
ਉੱਚਾ ਲੰਮਾ ਕੱਦ ਕਾਠ ਆ ਤੇ ਸੋਹਣਾ ਥਣ ਲੇਵਾ ਵਾ। ਤੇ ਵੀਰ ਜੀ, ਕੀ ਕਰਦੇ ਮੁੱਲ ਆਪਾਂ ਇਹਦਾ?
ਇਹ ਵੀਰ ਜੀ ਜਿਹੜੀ ਆਪਾਂ ਦੇ ਹੀ ਦੇਣੀ ਜੈਸ ਨੂੰ ਸਤਾਰਾਂ ਹਜ਼ਾਰ ਦੀ ਵਛੀ ਦੇ ਦਾਂ।
ਸਤਾਰਾਂ ਹਜ਼ਾਰ ਤੇ ਮਾਨਤਾਨ ਖੁੱਲ੍ਹਾ ਹੋਊਗਾ?
ਮਾਨ ਤਾਨ ਛੋਟ ਛੱਪਾ ਵੀਰ ਜੀ ਕਰਦਾ ਹੈ।
ਠੀਕ ਆ ਜੀ। ਤੇ ਔਰ ਦੋ ਨੰਬਰ ਤੇ ਗਾਂ ਵਾ?
ਇਹ ਵੀਰ ਜੀ ਤਾਜੀ ਸੂਈ ਜੇ, ਆ ਇਹਦਾ ਬੱਚਾ ਪਿਆ ਜੇ।
ਦੋਸਤੋ, ਆਹ ਬੱਚਾ ਜੇ ਮਰ ਗਿਆ ਜੀ।
ਹਾਂਜੀ।
ਤਾਈ ਸੂਈ ਬਿਲਕੁਲ। ਤੇ ਸੂਈ ਕਦੋਂ ਵੀਰ ਜੀ?
ਸੂਈ ਨੂੰ ਵੀਰ ਜੀ ਕੋਈ ਪੰਦਰਾਂ ਕੁ ਦਿਨ ਹੋ ਗਏ ਜੇ, ਮੈਲਾ ਮਾਰਦੀ ਆ, ਠੰਡੀ ਠੁੰਡੀ ਆ, ਕੋਈ ਗੱਲਬਾਤ ਨਹੀਂ ਮੇਰਾ ਵੀਰ ਭਰਾ। ਆਹ ਛੜੀਆਂ ਪਾਈਆਂ ਸੀ, ਛੜੀਆਂ ਦੇ ਨਿਸ਼ਾਨ ਆ, ਛੜੀਆਂ ਲਾਤੀਆਂ, ਆਹ ਟਾਕੀ ਜੀ ਪਈ ਬੰਨੀਆਂ ਸੀ ਨਵਾਈ ਕਰਕੇ।
ਠੀਕ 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 ਹੈ। ਇਹਨੂੰ ਖੋਲ੍ਹੋ ਵੀਰ ਜੀ ਮਾੜਾ ਜਿਹਾ।
ਤੋਰੀ ਵੀਰ।
ਦੋਸਤੋ, ਵੀ ਬਹੁਤ ਸੋਹਣੀ ਗਾਂ ਵਾ, ਇਹਦਾ ਬਾਡੀ ਸਟਰਕਚਰ ਵੀ ਬਹੁਤ ਪਿਆਰਾ।
ਠੰਡੀ ਆ ਵੀਰ ਜੀ, ਠੰਡੀ ਬਹੁਤ ਠੰਡੀ ਆ ਵੇਖੋ, ਸਾਫ ਸੂਫ ਚੰਗੀ।
ਹਾਂਜੀ ਹਾਂਜੀ। ਇਹਦਾ ਵੀ ਨਿਖੜਵਾਂ ਥਣ, ਥਣ ਲੇਵਾ ਬਹੁਤ ਪਿਆਰਾ, ਫੇਸ ਕੁਆਲਿਟੀ ਬਹੁਤ ਸੋਹਣੀ।
ਓ
ਲੈ ਲੈ ਥਣ ਲੇਵਾ ਦੋਸਤੋ ਵੇਖ ਲਓ, ਤੋਰ ਚਾਲ ਬਿਲਕੁਲ ਬਹੁਤ ਸੋਹਣੀ ਆ, ਸੋਹਣਾ ਬੋਡੀ ਸਟਰਕਚਰ ਆ। ਤੇ ਵੀਰ ਜੀ, ਇਹਦਾ ਕਰਦੇ ਮੁੱਲ ਆਪਾਂ ਦਾ?
ਇਹ ਵੀ ਵੀਰ ਜੀ ਆਪਾਂ ਸਤਾਰਾਂ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਤੇ ਮਾਨਦਾਨ ਇਹਦਾ ਖੁੱਲ੍ਹਾ ਹੋਊਗਾ?
ਹਾਂਜੀ, ਇਹ ਚੋਂ ਵੀਰ ਜੀ ਛੋਟ ਛਾਪਾ ਹੀ ਹੋਣਾ, ਆਪਾਂ ਨਿੱਕੇ ਨਿੱਕੇ ਮੁੱਲ ਪਾਉਂਦੇ, ਜਿਹੜਾ ਕੋਈ ਆ ਕੇ ਮੌਕੇ ਤੇ ਛੋਟ ਛਾਪਾ ਹੀ ਹੋਵੇ।
ਠੀਕ ਠੀਕ ਹੈ। ਤੇ ਆਹ ਤਿੰਨ ਨੰਬਰ ਤੇ ਗਾਂ ਵਾ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਤੇਰਾਂ ਕਿਲੋ।
ਦੋ ਤੇਰਾਂ ਲੀਟਰ। ਤੇ ਸੂਈ ਕਦੋਂ ਏ?
ਇਹਨੂੰ ਵੀਰ ਜੀ ਸੂਈ ਨੂੰ ਕੋਈ ਵੀਹ ਪੰਜੀ ਦਿਨ ਹੀ ਹੋਏ ਆ।
ਵੀਹ ਪੱਚੀ ਮੰਗੇ ਆ।
ਹਾਂਜੀ।
ਦੋਸਤੋ, ਥਣ ਲੇਵਾ ਬਹੁਤ ਸੋਹਣਾ ਵਾ, ਨਿਖੜਵਾਂ ਥਣ ਆ।
ਵੀਰ ਜੀ, ਜਿੰਨੀ ਪਛਾਣ ਉਨੀ ਗਾਂ ਨੂੰ।
ਜਿੰਨੀ ਧੱਕ ਹਵਾਨੇ ਦੇ ਅੱਗੇ ਉਨੀ ਧੱਕ ਪਿੱਛੇ ਆ।
ਹਾਂਜੀ
ਖੁੱਲ੍ਹ ਵਿੱਚ ਮੜਿਆ
ਹਾਂਜੀ।
ਬਿਲਕੁਲ ਠੰਡਾ ਸੁਭਾਅ, ਸੀਸ ਲੱਗਿਆ, ਮਿਲਕ ਵੈਨ ਮੇਰੀ ਮੋਟੀ ਮੋਟੀ ਨਜ਼ਰ ਆ ਰਹੀ ਤੁਹਾਨੂੰ। ਉੱਚਾ ਲੰਮਾ ਕੱਦ ਕਾਠ। ਤੋਰ ਲਓ ਵੀਰ ਜੀ।
ਆਹ
ਲੈ ਵੀ ਮੁੰਡਿਆ, ਫੇਸ ਕੁਆਲਿਟੀ ਦੋਸਤੋ ਇਹਦੀ ਬਹੁਤ ਸੋਹਣੀ ਆ, ਤਿੰਨੇ ਗਾਵਾਂ ਬਹੁਤ ਸੋਹਣੀਆਂ।
ਇਹ ਵੀਰ ਜੀ ਜਦੋਂ ਆਪਾਂ ਲਈ ਸੀ ਨਾ, ਉਦੋਂ ਦੋ ਦਸ ਕਿਲੋ ਸੀ, ਚਲੋ ਸੇਵਾ ਸੂਵਾ ਨਾਲ ਦੁੱਧ ਦੋ ਕਿਲੋ ਫੇਰ ਵੱਧ ਗਈ ਹੈ। ਦੋ ਤੇਰਾਂ ਕਿਲੋ ਇੱਥੇ ਚਵਾ ਕੇ ਦਾਂਗੇ ਦੋ ਟਾਈਮ।
ਹਾਂਜੀ ਹਾਂਜੀ। ਦੋਸਤੋ, ਤੇਰਾਂ ਕਿਲੋ ਦੀ ਗਰੰਟੀ ਆ, ਦੋ ਟਾਈਮ ਚਵਾ ਕੇ ਆਪਣੇ ਚੈੱਕ ਦਾ ਖਰੀਦੋ। ਖਿਲਾਰੋ ਮਾੜਾ ਜਿਹਾ। ਥਣ ਲੇਵਾ ਬਿਲਕੁਲ ਬਾਕਮਾਲ ਲੱਗਾ, ਭਾਰਾ ਆਰਡਰ ਆ ਤੇ ਨਿੱਖੜਵਾਂ ਥਣ ਆ। ਤੇ ਵੀਰ ਜੀ, ਇਹਦਾ ਕੀ ਕਰਦੇ ਮੁੱਲ ਆਪਾਂ?
ਇਹਦਾ ਮੁੱਲ ਪੰਜੀ ਕਰਦੇ ਵੀਰ ਜੀ, ਤੇਈ ਦੀ ਦੇਵਾਂਗੇ ਜੱਸ ਨੂੰ।
ਦੋਸਤੋ, ਪੰਜੀ ਹਜ਼ਾਰ ਮੁੱਲ ਕੀਤਾ ਵੀਰ ਨੇ ਤੇ ਤੇਈ ਹਜ਼ਾਰ ਦੀ ਜੱਸ ਨੂੰ ਹੋ ਗਈ।
ਹਾਂ, ਇੱਥੇ ਤੇਰਾਂ ਕਿਲੋ ਦੁੱਧ ਦੋ ਟਾਈਮ ਚਵਾ ਕੇ ਦਾਂਗੇ ਵੀਰ ਜੀ।
ਇੱਕ ਵਾਰ ਫੇਰ ਵੇਖ ਲਓ, ਤਿੰਨੇ ਗਾਵਾਂ ਬਹੁਤ ਸੋਹਣੀਆਂ ਤੇ ਫੇਸ ਕੁਆਲਿਟੀ ਬਹੁਤ ਸੋਹਣੀਆਂ ਤੇ ਸੀਸ ਗਾਵਾਂ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।